ਅੱਗ ਰਾਤ ਨੂੰ ਲੱਗੀ 1 ਕੁ ਵਜੇ, ਸਾਨੂੰ ਤਾਂ ਪਤਾ ਨਹੀਂ ਲੱਗਿਆ।
ਹੂੰ। ਹੂੰ।
ਜਦੋਂ ਲਾਟਾਂ ਚੜ੍ਹ ਗਈਆਂ ਉਦੋਂ ਪਤਾ ਲੱਗਿਆ। ਫਿਰ ਕਿਸਾਨ ਕੁੜੀਆਂ ਦਾ ਰੱਖਿਆ ਵਿਆਹ ਵੂਹ ਦਾ ਬਣਾ ਕੇ ਸਾਰੇ ਹੀ ਬਲ ਗਏ।
ਹੂੰ।
ਮਸ਼ੀਨਾਂ ਸੀਗੀਆਂ, ਕੱਪੜਾ ਲੀੜਾ ਸਭ, ਖੰਡ ਚਾਹ ਸਮਾਨ ਸਾਰੇ ਹੀ ਬਲ ਗਏ।
ਹੂੰ।
ਮਕਾਨ ਕੱਚੇ, ਕਾਨਿਆਂ ਦੀ ਛੱਤ, ਕਾਨਿਆਂ ਨੂੰ ਅੱਗ ਪੈ ਗਈ।
ਦਿਹਾੜੀਦਾਰ ਬੰਦੇ ਆ ਇਹਨਾਂ ਦੇ, ਤਿੰਨ ਬੱਚੇ ਆ, ਤਿੰਨ ਗੁੱਡੀਆਂ, ਇੱਕ ਮੁੰਡਾ, ਤੇ ਬਸ ਆਹੀ ਦਿਹਾੜੀਦਾਰ ਬੰਦੇ ਆ ਜੀ।
ਹੂੰ। ਹੂੰ। ਹੂੰ।
ਲੱਖ ਡੇਢ ਲੱਖ ਦਾ ਤਾਂ ਹੋਊਗਾ। ਮਸ਼ੀਨ ਸੀ, ਬੈੱਡ ਸੀ ਤੇ ਬੱਚਿਆਂ ਦੇ ਸਰਟੀਫਿਕੇਟ ਸੀਗੇ ਤੇ ਹੋਰ ਆਪਣਾ ਹੋਰ ਸੀਗੇ ਕੱਪੜੇ ਕੁੱਪੜੇ ਸੀਗੇ ਬੱਚਿਆਂ ਦੇ।
ਹੂੰ।
ਘਰ ਇਹੀ ਇਹਨਾਂ ਦੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ ਇਹਨਾਂ ਦੀ।
ਹਾਂ ਬਾਈ, ਨਾਂ ਕੀ ਆਪਣਾ?
ਦਰਸ਼ਨ ਸਿੰਘ।
ਪਿੰਡ ਕਿਹੜਾ ਜੀ?
ਡੱਬਵਾਲੀ।
ਕਿਵੇਂ ਅੱਗ ਕਿਵੇਂ ਲੱਗੀ?
ਅੱਗ ਰਾਤ ਨੂੰ ਲੱਗੀ 1 ਕੁ ਵਜੇ, ਸਾਨੂੰ ਤਾਂ ਪਤਾ ਨਹੀਂ ਲੱਗਿਆ।
ਹੂੰ। ਹੂੰ।
ਜਦੋਂ ਲਾਟਾਂ ਚੜ੍ਹ ਗਈਆਂ ਉਦੋਂ ਪਤਾ ਲੱਗਿਆ। ਫਿਰ ਬੁਝਾਈ ਅੱਗ ਭੱਜੇ ਭਜਾਈ ਕਰਕੇ, ਬਚਿਆ ਕੁਛ ਨਹੀਂ, ਸਭ ਬਲ ਗਿਆ।
ਹੂੰ। ਹੂੰ। ਕਿੰਨੀ ਨੁਕਸਾਨ ਹੋਇਆ ਕੁਛ ਸਮਾਨ?
ਕਿਸਾਨ ਕੁੜੀਆਂ ਦਾ ਰੱਖਿਆ ਵਿਆਹ ਵੂਹ ਦਾ ਬਣਾ ਕੇ ਸਾਰੇ ਹੀ ਬਲ ਗਏ।
ਹੂੰ। ਹੂੰ। ਕਿੰਨਾ ਕੁ ਕੋਈ ਮਸ਼ੀਨ ਆ, ਹੋਰ ਹੈ, ਕੀ ਕੁਛ ਨੁਕਸਾਨ ਕਿੰਨਾ?
ਮਸ਼ੀਨਾਂ ਸੀਗੀਆਂ, ਕੱਪੜਾ ਲੀੜਾ ਸਭ, ਖੰਡ ਚਾਹ ਸਮਾਨ ਸਾਰੇ ਹੀ ਬਲ ਗਏ।
ਹੂੰ। ਹੂੰ। ਕੀ ਤੁਹਾਡੇ ਕਿੰਨੇ ਬੱਚੇ ਕਿੰਨੇ?
ਤਿੰਨ ਗੁੱਡੀਆਂ, ਦੋ ਮੁੰਡੇ।
ਹੂੰ। ਕੌਣ ਹੋਰ ਕੌਣ ਹੈ ਤੁਹਾਡਾ?
ਹੋਰ ਕੋਈ ਨਹੀਂ, ਮੇਰੇ ਘਰ ਦੀ ਗੁਜ਼ਰੀ।
ਗੁਰੂ।
ਹਾਂਜੀ।
ਕੀ ਮਕਾਨ ਕਿਵੇਂ ਸੀਗਾ, ਕੱਚਾ ਸੀਗਾ?
ਮਕਾਨ ਕੱਚੇ, ਕਾਨਿਆਂ ਦੀ ਛੱਤ, ਕਾਨਿਆਂ ਨੂੰ ਅੱਗ ਪੈ ਗਈ।
ਬੰਦ।
ਹਾਂਜੀ।
ਕੀ ਕੋਈ ਮੰਗ ਕਰਦੇ ਹੋ ਸਰਕਾਰ?
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਕੋਈ ਨੁਕਸਾਨ ਦਾ?
ਸਰਕਾਰ ਕੋਈ ਮਦਦ ਕਰੇ।
ਹੂੰ। ਕੀ ਕੰਮ ਕੀ ਕਰਦੇ ਤੁਸੀਂ, ਕੀ ਕੰਮ?
ਦਿਹਾੜੀ ਮਿਲੇ।
ਦਿਹਾੜੀ।
ਹਾਂਜੀ।
ਹਾਂ ਬਾਈ, ਕੀ ਨਾਂ ਕੀ ਆਪਣਾ ਜੀ?
ਮੇਰਾ ਨਾਮ ਹਣੀ ਆ ਜੀ, ਹਰਸਿਮਰਤ ਸਿੰਘ।
ਹਾਂਜੀ। ਜਿਹੜਾ ਇਹ ਅੱਗ ਲੱਗੀ ਹੈ, ਕੀ ਹੈ ਮਤਲਬ ਕੰਡੀਸ਼ਨ ਇਹਨਾਂ ਦੀ, ਕੀ ਕੁਛ ਹੋਇਆ?
ਕੰਡੀਸ਼ਨ ਤਾਂ ਜੀ ਮਾੜੀ ਹੈ ਜੀ ਇਹਨਾਂ ਦੀ, ਸ਼ਾਰਟ ਸਰਕਟ ਨਾਲ ਲੱਗੀ ਹੈ ਜੀ ਅੱਗ।
ਹੂੰ।
ਦਿਹਾੜੀਦਾਰ ਬੰਦੇ ਆ ਇਹਨਾਂ ਦੇ, ਤਿੰਨ ਬੱਚੇ ਆ, ਤਿੰਨ ਗੁੱਡੀਆਂ, ਇੱਕ ਮੁੰਡਾ, ਤੇ ਬਸ ਆਹੀ ਦਿਹਾੜੀਦਾਰ ਬੰਦੇ ਆ ਜੀ।
ਹੂੰ। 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 ਕਿੰਨਾ ਕੁ ਨੁਕਸਾਨ ਮਤਲਬ ਇਹਨਾਂ ਦਾ?
ਹੈ ਜੀ ਲੱਖ ਡੇਢ ਲੱਖ ਦਾ ਤਾਂ ਹੋਊਗਾ। ਮਸ਼ੀਨ ਸੀ, ਬੈੱਡ ਸੀ ਤੇ ਬੱਚਿਆਂ ਦੇ ਸਰਟੀਫਿਕੇਟ ਸੀਗੇ ਤੇ ਹੋਰ ਆਪਣਾ ਹੋਰ ਸੀਗੇ ਕੱਪੜੇ ਕੁੱਪੜੇ ਸੀਗੇ ਜੀ ਬੱਚਿਆਂ ਦੇ।
ਹੂੰ।
ਹਾਂਜੀ।
ਘਰ ਦੇ ਵੀ ਹੈ ਹੁਣ ਫੈਮਿਲੀ ਕੋਈ ਇਹਨਾਂ ਦੀ?
ਨਹੀਂ, ਬਸ ਇਹੀ ਹੈ, ਬੱਚੇ ਆ ਤੇ ਇੱਕ ਲੜਕਾ ਤੇ ਇੱਕ ਇਹ ਆਪ ਜੀ।
ਹੂੰ।
ਹਾਂਜੀ, ਘਰ ਵਾਲੀ ਦੀ ਮੌਤ ਹੋਈ ਵੀ ਹੈ ਜੀ, ਪਿਛਲੇ ਸਾਲ ਹੋਈ ਸੀ, ਪੌਣਾ ਸਾਲ ਹੋ ਗਿਆ ਜੀ। ਹਾਂਜੀ।
ਕੀ ਮੰਨ ਲਓ ਕੋਈ ਸਰਕਾਰ ਤੋਂ ਕਹਿਣਾ ਚਾਹੁੰਦੇ?
ਸਰਕਾਰ ਇਹੀ ਇਹਨਾਂ ਦੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ ਇਹਨਾਂ ਦੀ।